ਦੀ ਹੁਣ ਆਪਾਂ ਵੀ ਲੱਗੇ ਸਫਾਈਆਂ ਕਰਨ। ਅਸੀਂ ਸੋਚਿਆ ਵੀ ਚਲੋ ਅਸੀਂ ਹੁਣ ਪਹਿਲਾਂ ਟਰੰਕ ਖੜਿਆ ਜਾਣ ਦੇ ਉੱਤੇ। ਆਪਾਂ ਇਹ ਪਾਪਾ ਦਾ ਟਰੰਕ ਆ, ਔਰ ਲਿਖਿਆ ਸੀ ਐਚ ਐਮ ਸੁਖਦੇਵ ਸਿੰਘ, ਤੇ ਮੰਮੀ ਤੇ ਪਾਪਾ ਲੈ ਕੇ ਜਾਂਦੇ ਆ। ਆਪਾਂ ਵੀ ਅੱਜ ਸੋਚਿਆ ਵੀ ਧੁੱਪ ਧੁੱਪ ਲਵਾ ਲਈਏ, ਧੁੱਪ ਲੱਗੀ। ਟਰੰਕ ਲੈ ਕੇ ਆ ਗਏ ਉੱਪਰ। ਆਹ ਹੈ ਜੀ ਸਾਡੀ ਗਲੀ ਦਾ ਵਿਊ। ਉਹ ਸਾਡੀ ਕੈਰੀ, ਸਬਜ਼ੀਆਂ ਲੱਗੀਆਂ ਵਾ।
ਆ ਮੰਜਾ ਫੜੋ।
ਗਾਇਸ, ਵੇਖ ਲਓ ਸਾਡੀਆਂ ਗੱਡੀਆਂ। ਗਲੀ ਸਾਡੀ ਦਾ ਵਿਊ ਚੱਲਣ ਪਈ ਆ ਜੀ। ਅੱਜ ਤਿਆਰੀ ਫਿਰ ਪਹਿਲਾਂ ਤੇ ਟਰੰਕ ਟਰੰਕ ਹੋਣਗੇ ਸਾਫ, ਹਨਾ?
ਹੂੰ।
ਮੈਂ ਚੁੱਕਣ ਦੇ ਨਾ, ਪਹਿਲਾਂ ਪੇਟੀ ਦਾ ਸਮਾਨ ਕੱਢ
ਪਰੇ ਕਰ ਦੋ, ਉਧਰ ਨੂੰ ਕਰ ਦੋ, ਪੱਟ ਪੱਟ ਦੋ ਪਰੇ।
ਆ। ਐਲਡੀ ਦਾ ਡੱਬਾ, ਡੱਬਾ ਵੇਖ ਲਓ ਕਿੱਡਾ ਵੱਡਾ ਲੱਗਦਾ ਨਾ ਏਦਾਂ ਮੰਮੀ, ਪਚਵੰਜਾ ਇੰਚ ਦੀ।
ਹਾਂ।
ਬਾਹਰ ਵੀ ਪੈ ਗਿਆ ਖਲਾਰਾ। ਆ ਆ ਜੀ ਪਾਪਾ ਦਾ ਸਮਾਨ ਸਾਰਾ, ਵਰਦੀ ਵਰਦੀ, ਬੂਟ ਬਾ, ਫੌਜੀਆਂ ਦਾ ਸਮਾਨ। ਤੇ ਆ ਆ ਜੀ ਗਾਇਸ ਸਾਡੀ ਪੇਟੀ ਦਾ ਸਮਾਨ। ਇਹਨਾਂ ਨੂੰ ਅੱਜ ਲੱਗਣ ਲੱਗੀ ਧੁੱਪ, ਮੰਮੀ ਦਾ ਵੀ ਕਰਨ। ਅਸੀਂ ਸੋਚਿਆ ਚਲੋ ਗਾਇਸ ਸਾਰੀਆਂ ਏਦਾਂ ਪਾਈ ਜਾਣੀਆਂ ਹੈ ਕੰਧਾਂ ਤੇ।
ਕੰਧਾਂ ਦੇ ਮੰਜੇ ਤੇ
ਮੈਂ ਨਹੀਂ ਸੋ ਥੱਲੇ ਲਾ ਲੈਂਦੀ ਨਹੀਂ ਕੰਧਾਂ ਆਪਣਾ ਤਾਂ
ਲਾਵਾਂਗੇ ਥੱਲੇ ਵੀ।
ਚੱਲਣ ਦਾ ਵੀ ਕੈਰੀ ਔਨ। ਮੰਜੀਆਂ ਡਾਲੀਆਂ ਵਾ ਸਾਰੀਆਂ। ਪਹਿਲਾਂ ਸੌਣ ਦੇ ਕੰਧਾਂ ਤੇ ਪਾ ਲਈਏ, ਫਿਰ ਪਾਵਾਂਗੇ ਉਹਦੇ ਤੇ। ਆਇਆ ਜੀ ਗਾਇਸ ਸਾਡਾ ਮੰਦਰ ਦੇ ਸਾਡੇ ਕੱਪੜੇ ਸਾਰੀਆਂ ਦਰੀਆਂ ਦਰੀਆਂ। ਇਹ ਮੰਮੀ ਕੀ ਕੀ ਵਾ?
ਇਹ ਦਰੀਆਂ ਗਲੀਚੇ, ਇਹ ਮੇਰੇ ਦਾਜ ਦਾ ਸਮਾਨ।
ਦਰੀਆਂ ਤੇ। ਇਹ ਮੰਮੀ ਮੇਰੀ ਦਾ ਦਾਜ ਦਾ ਸਮਾਨ ਹੈ ਜੀ ਗਾਇਸ, ਮੇਰੇ ਨਾਨੀ ਨੇ ਦਿੱਤਾ ਸੀ, ਪਰ ਮੇਰੀ ਨਾਨੀ ਨਹੀਂ ਹੁਣ ਹੈਗੀ, ਉਹਨਾਂ ਨੇ ਦਿੱਤਾ ਸੀ। ਹਾਏ, ਅੰਦਰੋਂ ਕਬੂਤਰ ਨਿਕਲ ਗਿਆ ਜੋ, ਪਤਾ ਨਹੀਂ ਲੱਗਾ ਤੁਹਾਨੂੰ। ਗਾਇਸ, ਸਾਡੇ ਇੱਥੇ ਕਬੂਤਰ ਬੜੇ ਵੜਦੇ ਇੱਕ ਅੰਦਰ।
ਉਹ ਆਖਣ ਦੇ ਕਹਿੰਦੇ ਸਾਡੇ ਘਰ ਬੜੇ ਵੜਦੇ, ਕਹਿੰਦੇ ਮੈਂ ਤਾਂ ਤਾਂ ਪੌੜੀਆਂ ਤੋੜਦਾ ਰਾਤੀ। ਕੱਲ ਵੀ ਆਖਣ ਦੇ ਮੈਂ ਤਾਂ ਹਟਾਏ ਮਹਾਂ ਹੀ, ਸਾਡੇ ਹਜੇ ਵੜਦੇ ਪਰ ਅਸੀਂ ਘਟਾਏ, ਹੁਣ ਡਰਦੇ ਵੀ ਸਾਡੇ ਤੋਂ ਪਰ।
ਹਾਂ, ਤਾਂ ਨਹੀਂ ਸਾਹਮਣੇ ਸਾਡੇ।
ਧੁੱਪ ਲੱਗਣ ਦੇ ਪਈ ਆ, ਸਮਾਨ ਪੈਣ ਦਾ ਪਿਆ ਸਿਆਲ ਦਾ। ਇਹ ਕੀ ਮੋਟੀ ਮੰਮੀ?
ਰਜਾਈ।
ਇਹ ਰਜਾਈਆਂ ਗਾਇਸ। ਵੇਲਾ ਮੰਮੀ, ਕਿੰਨਾ ਏਦਾਂ ਦਰੀਆਂ ਦੁਰੀਆਂ ਹੁੰਦੀਆਂ ਤੇ ਆਪਾਂ ਲੈਂਦੇ ਬਸ ਇੱਕੋ ਆਪਣਾ ਕੰਬਲ ਹੀ, ਹਨਾ ਗਾਇਸ? ਹੁੰਦਾ ਇੰਨਾ ਕੁਝ, ਮਤਲਬ ਰਜਾਈਆਂ ਤਲਾਈਆਂ, ਪਰ ਲੈਣਾ ਆਪਾਂ ਸਾਰੇ ਇੱਕੋ ਕੰਬਲ। ਓਏ, ਇੱਟ ਡਿੱਗ ਜਾਣੀ ਉਹ ਥੱਲੇ। ਉਧਰ ਪਾਪਾ ਪਾਉਂਦੇ। ਇਹ ਉਦੋਂ ਦੀ ਕੀਤੀਆਂ ਆਪਾਂ ਸਫਾਈ ਮੰਮੀ, ਜਦੋਂ ਦਾ ਆਪਣਾ ਪਾਠ ਹੋਇਆ ਏ। ਗਾਇਸ, ਅਸੀਂ ਜਦੋਂ ਪਾਠ ਕਰਾਇਆ ਉਦੋਂ ਦੀ ਸਫਾਈ ਕੀਤੀ ਸੀ, ਮਤਲਬ ਤਲਾਈਆਂ ਦੀ। ਮਤਲਬ ਦਸੰਬਰ ਚ ਆ ਹਜੇ ਤੇ ਫਿਰ ਸਾਲ ਹੋ ਜਾਣਾ, ਦੋ ਮਹੀਨੇ ਦੋ ਮਹੀਨੇ ਹੋਰ ਰਹਿ ਵਾ ਤੇ ਫਿਰ ਸਾਲ ਹੋ ਜਾਣਾ।
ਠੰਡ ਆ ਜਾਣੀ ਨਾ।
ਉਦੋਂ ਦੀ ਕੀਤੀ ਆਪਾਂ ਪਿਛਲੇ ਸਾਲ ਦੀ ਸਫਾਈ, ਦੋ ਹਜ਼ਾਰ ਚੌਵੀ ਦੀ। ਪੱਚੀ ਆ ਗਿਆ। ਹਜੇ ਵੀ ਤਲਾਈਆਂ ਪਈਆਂ ਵਾ, ਸਫਾਈ ਹੁੰਦੀ ਪਈ। ਪਾਪਾ ਨਾਲ ਨਾਲ ਫੋਨ ਵੇਖਣ ਦੇ, ਬਿਜ਼ੀ ਬੰਦੇ। ਤੇ ਗਾਈਸ, ਥੋੜੇ ਜਿਹੇ ਹੁਣ ਮੈਂ ਵੀ ਕਰਾਂ ਦਾ ਕੰਮ ਤੇ ਫਿਰ ਮਿਲਦੇ ਬੈਕ ਟੂ ਵਲੌਗ ਬਾਅਦ ਵਿੱਚ। ਹੁੰਦਾ ਪਈ ਹੈ ਜੀ। ਹੁਣ ਇੱਧਰ ਭਾਂਡੇ ਰਹਿ ਗਏ। ਗਾਈਸ, ਵੇਖੋ, ਪੈ ਗਏ ਆ ਜੀ ਕੱਪੜੇ। ਹੁਣ ਕਿੰਨਾ ਹੀ ਹੋ ਗਿਆ ਵਾ ਕੰਮ। ਭਾਂਡਾ ਉਧਰ ਹੀ ਪਾਤੇ ਡੈਡੀ ਨੇ। ਗਾਈਸ, ਇੱਧਰ ਪਾਪਾ ਨੇ ਪਾਤੇ ਆ। ਹੋਰ ਡੈਡੀ, ਇੱਧਰ ਡਿੱਗ ਜਾਣੀ ਥੱਲੇ। ਇਹ ਸਭ ਪਿੱਛੇ ਬੁਲਾ ਤੇ ਮੰਮੀ ਵੀ ਪਾਉਂਦੇ ਪਈ ਆ। ਇਹ ਕੀ ਭਾਂਡੇ? ਗਾਈਸ, ਆ ਵੇਖੋ ਸਾਡੇ ਭਾਂਡੇ
ਭਾਂਡੇ ਤੋੜੇ ਭਰ ਭਰ ਰੱਖੇ, ਪੁਰਾਣੇ ਜ਼ਮਾਨੇ ਦੇ ਨੇ, ਨਵੇਂ ਵੀ ਆ, ਪਰ ਅਸੀਂ ਵਰਤੇ ਨੀ, ਥੱਲੇ ਰੱਖੇ।
ਪਰੜ ਜਾ। ਆ ਪਲੇਟਾਂ ਵੀ ਹੈਗੀਆਂ ਈ।
ਥੱਲੇ ਸਾਡੇ ਕੋਲ ਬਹੁਤ ਜ਼ਿਆਦਾ ਭਾਂਡੇ ਅੱਗੇ ਹੈਗੇ ਆ। ਆ ਥੱਲੇ ਬੈੱਡ ਭਰੇ ਭਾਂਡਿਆਂ
ਆਹੋ।
ਮਾਂ ਸਜਾਈ ਜੇ ਤੇ ਮੈਂ ਪਾ
ਗਾਈਸ, ਹਜੇ
ਹੁਣ ਡਾੜੇ ਜੇ।
ਗਾਈਸ ਹੋ ਗਈ ਆ।
ਆਹੋ।
ਹੁਣ ਜਦੋਂ ਚੁੱਕਾਂਗੇ ਬਾਕੀ, ਉਦੋਂ ਤੁਹਾਨੂੰ ਵਿਖਾਵਾਂਗੇ। ਹਨਾ, ਇਹ ਸੈੱਟ ਵੀ ਕਰਕੇ ਜਾਣਾ ਨਾ।
ਆਹੋ ਆਹ ਸ਼ਾਮਾਂ ਨੂੰ ਕਰਾਂਗੇ ਨਾ ਚੱਪਲ ਵਾਲੇ।
ਆ ਵੇਖੋ ਭਾਂਡੇ ਗਾਈਸ। ਅੱਛਾ, ਪਤੀਲੀਆਂ ਏ।
ਭਰ ਭਰ ਤੋੜੇ ਰੱਖੇ ਨੇ।
ਪਾਪਾ ਕੁੜਤਾ ਪਜਾਮਾ ਇੱਥੇ ਛੱਡ। ਇਹ ਕੀ ਮੰਮੀ? ਉਹ ਵੱਡੀ ਜਿਹੀ ਕੀ ਵਾ? ਪਿੱਛੇ ਬੈਕ ਵਿਖਾਈ।
ਇਹ ਕਹਿ ਥਾਲੀ।
ਕਿਹੜੀ?
ਇਹ ਕਹਿ ਥਾਲੀ।
ਉਹ ਕਿਹੜੀ ਹੁੰਦੀ?
ਇਹ ਜਦੋਂ ਸਗਨ ਨੀ ਲੱਗਦਾ, ਸਗਨ ਤੇ ਦਿੰਦੇ, ਸਗਨ ਤੇ ਲੱਗੇ।
ਵਿਖਾ।
ਪਹਿਲਾਂ ਕਹਿ ਥਾਲੀ, ਹੁਣ ਤੁਸੀਂ ਲੋਕ ਸਟੀਲ ਦੇ ਦੇਣ ਡੈ ਪਏ।
ਹਾਏ ਕਿੱਦਾਂ ਆ ਗਾਇਸ, ਸ਼ਗਨ ਦੀ ਥਾਲੀ
ਪ੍ਰਗਟ ਲਿਖੇ ਪੱਗੇ ਦਾ
ਪੱਗੇ ਨੀ ਦਿੱਤੀ ਆ।
ਹੈ ਬੀਬੀ ਨਾਲ ਤੇ ਸਗਨ ਚ ਸਗਨ ਲੱਗਾ ਸੀ ਕੱਲ ਦੀ ਸਗਨ।
ਗਾਇਸ ਵੇਖੋ ਥਾਲੀ, ਇਹ ਸ਼ਗਨ ਦੀ ਥਾਲੀ ਮੰਮੀ ਦੀ। ਤੇ ਗਾਇਸ ਮਿਲਦੇ ਆ ਤੁਹਾਨੂੰ ਹੁਣ ਬਾਅਦ ਵਿੱਚ, ਜਦੋਂ ਸ਼ਾਮਾਂ ਚੁੱਕਣ ਆਵਾਂਗੇ ਸਮਾਨ। ਬਸ ਹੁਣ ਹੋ ਗਈ ਸਾਰੀ ਸਫਾਈ, ਸਾਰੇ ਰੱਖੇ ਗਏ ਭਾਂਡੇ ਭੁੰਡੇ।
ਹੈਲੋ ਗਾਇਸ, ਹੁਣ ਅਸੀਂ ਨਾ ਸਾਰਾ ਕੁਛ ਹੀ ਕੱਪੜੇ ਜੋੜ ਜਾੜ ਲਏ ਆ ਤੇ ਹੁਣ ਅਸੀਂ ਲੱਗੇ ਪੇਟੀ 'ਚ ਰੱਖਣ ਸਮਾਨ। ਦੇਖ ਸਕਦੇ ਸਾਡੇ ਆ ਖੇਸ ਆ, ਆ ਤਲਾਈਆਂ ਵਾ, ਉਹ ਚਾਦਰਾਂ ਵਾ, ਉਹ ਦਰੀਆਂ ਵਾ, ਕੁਛ ਰਜਾਈਆਂ ਸਾਡੀਆਂ ਤੇ ਆਹ ਵਾਲੀਆਂ ਰਜਾਈਆਂ ਵਾ ਸਿਆਲ ਵਾਲੀਆਂ ਕਿ ਤੁਹਾਨੂੰ ਧੁੱਪ ਲਵਾ ਲਈਏ, ਫਿਰ ਗਾਂਹ ਸਿਆਲ 'ਚ ਲੋੜ ਲੜ ਪੈ ਜਾਂਦੀ। ਹੁਣ ਮੈਂ ਤੇ ਇਹਦੇ ਪਾਪਾ ਰੱਖਣ ਡਏ ਵਾ ਤੇ ਤੇ ਹੁਣ ਅਸੀਂ ਪੇਟੀ 'ਚ ਲੱਗੇ ਰੱਖਣ, ਇਕੱਠੇ ਕੁੱਠੇ ਕਰ ਲਏ ਸਾਰੇ ਬਿਸਤਰੇ। ਦੇਖ ਸਕਦੇ ਗਾਇਸ, ਅਸੀਂ ਉਹ ਰੱਖਣ ਡੈ ਪਏ ਆ। ਤੇ ਇੱਧਰ ਸਾਡਾ ਭਾਂਡਿਆਂ ਦਾ ਖਲਾਰਾ ਪਿਆ ਵਾ ਤੇ ਪੇਟੀ 'ਚ ਅਸੀਂ ਰੱਖਣਾ ਸ਼ੁਰੂ ਕਰਤਾ ਵਾ ਗਾਇਸ ਸਮਾਨ। ਤੇ ਦੇਖ ਸਕਦੇ ਜੋ ਖੇਸ ਰੱਖ ਦਿੱਤੇ ਪੇਟੀ 'ਚ, ਸ਼ੁਰੂ ਕਰਤੇ ਆ ਗਾਇਸ ਅਸੀਂ ਰੱਖਣੇ। ਤੇ ਦੇਖ ਸਕਦੇ ਤੁਸੀਂ ਰੋਬਨ ਤੇ ਗਈ ਟਿਊਸ਼ਨ, ਅਸੀਂ ਦੋਵੇਂ ਰਹਿ ਗਏ ਆ ਕਿ ਚਲ ਹੁਣ ਰੱਖ ਲਈਏ ਕੱਪੜੇ, ਸ਼ਾਮਾਂ ਪੈ ਗਈਆਂ ਵਾ, ਸ਼ਾਮ ਦਾ ਟਾਈਮ ਹੈ ਹੋ ਗਿਆ ਵਾ। ਤੇ ਦੇਖ ਸਕਦੇ ਤੁਸੀਂ ਗਾਇਸ, ਕੱਪੜਿਆਂ ਨੂੰ ਲੱਗ ਗਈ ਧੁੱਪ ਤੇ ਬਹੁਤ ਵਧੀਆ ਧੁੱਪ ਲੱਗੀ ਸੀ। ਤੇ ਸਾਡੀ ਉੱਪਰ ਦੀ ਮੰਜ਼ਿਲ ਦੀ ਪੇਟੀ ਦੀ ਰੱਖੀ ਸੀ ਇੱਥੇ। ਹੁਣ ਸਾਡੇ ਉੱਪਰਲੀ ਹੋ ਗਈ ਸਫਾਈ, ਹੁਣ ਅਸੀਂ ਬੈੱਡਾਂ ਦੀ ਸਫਾਈ ਕਰਾਂਗੇ, ਫਿਰ ਤੁਹਾਨੂੰ ਉਹ ਵੀ ਬਲੌਗ ਦਿਖਾਵਾਂਗੇ ਗਾਇਸ। ਅਜੇ ਬੈੱਡਾਂ ਵਿੱਚ ਸਮਾਨ ਸਾਡਾ ਰੱਖਣ ਵਾਲਾ ਵਾ, ਕੱਢ ਕੇ ਧੁੱਪ ਲਵਾਉਣ ਵਾਲੀ ਆ। ਤੇ ਤੁਸੀਂ ਦੇਖ ਸਕਦੇ ਜੋ ਖੇਸ ਰੱਖਣ ਡਏ ਹਜੇ, ਪਹਿਲਾਂ ਹੀ ਖੇਸ ਵੇਲਾ ਸਾਡੇ ਖੇਸ ਆ। ਤੇ ਹੁਣ ਤੁਹਾਨੂੰ ਅਸੀਂ ਰੱਖ ਰੁੱਖ ਕੇ ਤੇ ਮਿਲਦੇ ਗਾਇਸ ਫੇਰ। ਹੈਲੋ ਗਾਇਸ, ਹੁਣ ਅਸੀਂ ਸਾਰਾ ਖਲਾਰਾ ਚੁੱਕ ਲਿਆ, ਬਸ ਸਾਡੇ ਛੋਟੇ ਕੱਪੜੇ ਰਹਿ ਗਏ ਸਾਡੇ ਘਰ ਵਾਲੇ। ਤੇ ਪੇਟੀ ਸਾਡੀ ਗਈ ਭਰ, ਦੇਖ ਸਕਦੇ ਤੁਸੀਂ। ਤੇ ਸਾਰੇ ਹੋ ਗਈ ਸਾਡੀ ਤਿਆਰੀ ਪੇਟੀ ਦੀ, ਸਾਰੇ ਕੱਪੜੇ ਰੱਖੇ ਗਏ ਸਰਦੀਆਂ ਵਾਲੇ। ਤੇ ਹੁਣ ਅਸੀਂ ਛੋਟਾ ਥੋੜਾ ਰਹਿ ਗਿਆ ਖਲਾਰਾ, ਉਹ ਚੁੱਕਣ ਅੱਗੇ ਬਸ ਖਲਾਰਾ, ਤੇ ਉਹ ਚੁੱਕ ਕੇ ਤੇ ਬਸ ਸ਼ਾਮ ਦਾ ਟਾਈਮ ਹੋ ਗਿਆ ਗਾਇਸ, ਠੀਕ ਹੈ ਨਾ। ਤੇ ਆਹ ਦੇਖੋ, ਆਹ ਦੇਖ ਸਕਦੇ ਸਾਡਾ ਟਰੰਕ ਦਾ ਖਲਾਰਾ ਰਹਿ ਗਿਆ ਵਾ ਤੇ ਇੱਧਰ ਛੋਟੇ ਕੱਪੜੇ ਰਹਿ ਗਏ ਆ। ਤੇ।